ਸੋ ਗੱਲ ਕਰਦੇ ਹਾਂ ਰਾਜਿਆਂ ਦੇ ਸ਼ਹਿਰ ਪਟਿਆਲੇ ਦੀ। ਪਟਿਆਲੇ ਤੋਂ ਬੜਾ ਦਿਲਚਸਪ ਮੁਕਾਬਲਾ। ਮਹਾਰਾਣੀ ਪ੍ਰਨੀਤ ਕੌਰ, ਜਿਹੜੇ ਕਿ ਪਹਿਲਾਂ ਵੀ ਇੱਥੋਂ ਸਾਂਸਦ ਰਹੇ ਨੇ, ਉਹ ਫੇਰ ਇੱਕ ਵਾਰ ਮੈਦਾਨ 'ਚ ਨੇ, ਪਰ ਇਸ ਵਾਰ ਉਹ ਬੀਜੇਪੀ ਦੀ ਸੀਟ ਤੋਂ ਇਲੈਕਸ਼ਨ ਲੜ ਰਹੇ ਨੇ, ਭਾਜਪਾ ਤੋਂ ਇਲੈਕਸ਼ਨ ਲੜ ਰਹੇ ਨੇ, ਕਿਉਂਕਿ ਇਸ ਤੋਂ ਪਹਿਲਾਂ ਉਹ ਕਾਂਗਰਸ ਦੇ ਐਮਪੀ ਰਹੇ ਨੇ ਇੱਥੋਂ। ਮੈਂ ਦੱਸ ਦਵਾਂ, ਰਾਣੀ ਪ੍ਰਨੀਤ ਕੌਰ ਪੂਰਵ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਵਾਈਫ ਨੇ ਔਰ ਇਸ ਵਾਰ ਪਟਿਆਲੇ ਤੋਂ ਮੈਦਾਨ ਦੇ ਵਿੱਚ ਨੇ ਭਾਜਪਾ ਦੇ ਕੈਂਡੀਡੇਟ ਬਣ ਕੇ। ਉਹਨਾਂ ਦੇ ਮੁਕਾਬਲੇ ਡਾਕਟਰ ਧਰਮਵੀਰ ਗਾਂਧੀ ਕਾਂਗਰਸ ਤੋਂ ਮੈਦਾਨ 'ਚ ਨੇ, ਉਹ ਵੀ ਪਟਿਆਲੇ ਤੋਂ ਐਮਪੀ ਰਹੇ ਨੇ, ਪਰ ਉਹ ਵੀ ਆਮ ਆਦਮੀ ਪਾਰਟੀ ਤੋਂ ਐਮਪੀ ਰਹੇ ਨੇ। ਉਹਨਾਂ ਨੇ ਵੀ ਪਾਰਟੀ ਬਦਲੀ ਹੈ ਤੇ ਕਾਂਗਰਸ ਤੋਂ ਮੈਦਾਨ ਦੇ ਵਿੱਚ ਨੇ, ਇਲੈਕਸ਼ਨ ਲੜ ਰਹੇ ਨੇ। ਤੇ ਉਹਨਾਂ ਦੇ ਮੁਕਾਬਲੇ ਬਲਬੀਰ ਸਿੰਘ ਜੀ ਆਪ ਤੋਂ ਇਲੈਕਸ਼ਨ ਲੜ ਰਹੇ ਨੇ, ਜਦਕਿ ਅਕਾਲੀ ਦਲ ਨੇ ਇੱਥੇ ਐਨਕੇ ਸ਼ਰਮਾ ਨੂੰ ਮੈਦਾਨ 'ਚ ਉਤਾਰਿਆ ਹੈ ਤੇ ਬਸਪਾ ਨੇ ਜਗਜੀਤ ਸਿੰਘ ਸਰਵਰ ਨੂੰ ਮੈਦਾਨ 'ਚ ਉਤਾਰਿਆ ਹੈ। ਤਾਂ ਮਾਮਲਾ ਫਾਈਟ ਹੈ, ਉਹ ਹੈ ਕਾਂਗਰਸ, ਬੀਜੇਪੀ, ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੇ ਵਿਚਾਲੇ। ਹੁਣ ਦੇਖਣਾ ਇਹ ਹੈ ਕਿ ਲੋਕ ਆਪਣੀ ਪਸੰਦ ਕਿਸ ਨੂੰ ਬਣਾਉਂਦੇ ਨੇ।